ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਦੋ ਵੱਛੀਆਂ ਦਿਖਾਵਾਂਗੇ, ਇੱਕ ਦਿਖਾਵਾਂਗੇ ਓਰੀਜਨਲ ayershire ਚੰਗੇ ਕੱਦ ਕਾਠ ਚ, ਪਹਿਲਾ ਸੂਆ ਤੇ ਦੰਦਾਂ ਦੇ ਵਿੱਚ। ਇੱਕ ਦਿਖਾਵਾਂਗੇ ਆ ਨਗੀਨਾ HF ਦਾ, ਜਾਤ ਨਸਲ ਕੁਆਲਿਟੀ ਇਹ 'ਚ ਵੀ ਫੁੱਲ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਦੋਵਾਂ ਦਾ ਰੇਟ ਆ ਜਿਹੜਾ, ਰੇਟ ਵੀ ਸੱਜਣੋ ਫਿਰ ਵੀਡੀਓ ਦੇ ਵਿੱਚੇ ਕਰਾ ਦਾਂਗੇ। ਆ ਜਾ ਚਮਕੌਰ, ਨਾਲੇ ਲੋਹੜੀ ਦੀਆਂ ਮੁਬਾਰਕਾਂ ਸੱਜਣਾਂ ਨੂੰ।
ਤੈਨੂੰ ਵੀ ਭਰਾ ਮੇਰਾ ਮੁਬਾਰਕਾਂ। ਸਤਿ ਸ੍ਰੀ ਅਕਾਲ ਭਰਾਵਾਂ ਨੂੰ ਸਾਰਿਆਂ ਨੂੰ ਪਹਿਲਾਂ ਭਰਾ ਮੇਰੇ।
ਚੜ੍ਹਦੀ ਕਲਾ,
ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਦੀ ਕਿਹੜੀ ਕੱਲ ਕਿਸੇ ਨੇ ਦੇਖੀ ਨਹੀਂ ਭਰਾ ਹਨਾ।
ਠੀਕ ਹੈ, ਠੀਕ ਹੈ। ਗੱਲ ਕਰ ਲਈਏ ਸ਼ੁਰੂ,
ਇਹ ਤਾਂ ਸ਼ਹਿਰ ayershire ਤੋਂ ਕਰੋ ਜਮਾ ਨਗੀਨਾ ਖਾਸੀਅਤ ayershire ਦਿਖ ਬਈ,
ਤੋਰੋ ਜੀ ਖੋਲ ਕੇ ਫਿਰ। ਇਹ ਇੱਥੋਂ ਦਿਖਾ ਉਹੀ ਗਰੀ ਗੱਬਣ ਆ ਜਿਹਦਾ ਨਾ।
ਦੇਖੀ ਲੈ ਗੱਬਣ ਹੈ ਇਹਦਾ, ਕੱਢੂ ਕਿ ਤੂਫਾਨ ਆ ਬਸ। ਇਹ 20 ਕਿਲੋ ਤੋਂ ਬਾਹਰ ਉਦੋਂ ਕੱਢਣਾ ਹੱਕ ਹੈਗਾ ਇਹਦਾ।
ਠੀਕ ਹੈ ਗੱਲ, ਤੂਫਾਨ ਹੀ ਬਣੂ।
ਗੱਬਣ ਥੱਲੇ ਐ ਜਮਾ ਤੂਫਾਨ ਹੀ ਮੁੰਡੇ ਤੇ ਥੱਲੇ ਬੈਠੀ ਹੈਗਾ ਨੀ।
ਕੱਦ ਕਾਠ ਵੀ ਚੰਗਾ ਤੇ ਆ ਗਈ, ਜਿਵੇਂ ਸੱਜਣ ਕਹਿੰਦੇ ਸੀ, ਕਮੈਂਟ ਕਰਦੇ ਸੀ ਇੱਕ ਵੀਡੀਓ 'ਚ ਪਿੱਛੇ ਜੇ ਵੀ ਜਰਸੀ ਤੇ ayershire ਦਾ ਕ੍ਰੋਸ ਆ, ਆਹ ਓਰੀਜਨਲ ਆ। ਹੁਣ ਕਿਤੇ ਇਹਦੇ 'ਚ ਨਾ ਕਮੈਂਟ ਕਰੀ ਜਾਓ ਵੀ ਇਹ ਵੀ ਕ੍ਰੋਸ ਹੈ।
ਦੰਦਾਂ ਦੇ ਚਾਰ ਦੰਦ, ਦੰਦਾਂ ਦੇ ਚਾਰ ਦੰਦ ਬਈ, ਭਲੂਣ ਬੱਸੀ ਆ, ਦੰਦਾਂ ਚਾਰ।
ਸੂਆ ਪਹਿਲਾ
ਇਹਦੀ ਫੇਸ ਕੁਆਲਿਟੀ ਇੰਨੀ ਸੋਹਣੀ ਆ ਬਈ ਯਾਰ, ਭੁੱਖ ਲੈਂਦੀ ਆ ਦੇਖ ਕੇ ਬੱਸੀ ਤੋਂ ਯਾਰ।
ਕਰਾ ਦੇ ਚੈੱਕ ਫਿਰ।
ਦੇਖੀ ਦਿਖਾ ਦੇ ਨਗੀਨਾ ਹੀ ਆ,
ਇਹ ਇੱਥੇ ਰੋਕ ਲਾ, ਇੱਥੇ ਰੋਕ ਲਾ, ਇੱਥੇ ਰੋਕ ਲਾ, ਇੱਥੋਂ ਦਿਖਾ ਗੈਰੀ ਓਏ।
ਫੇਸ ਕੁਆਲਿਟੀ ਬਾਹਲੀ ਪਿਆਰੀ ਬੱਸੀ ਆ ਯਾਰ ਇਹਨੇ।
ਲੈ ਚੱਲ ਬਾਰੇ, ਜਾਤ ਨਸਲ ਵੀ ਫੁੱਲ ਆ, ਸੂਆ ਵੀ ਪਹਿਲਾ, ਕੱਦ ਵੀ ਚੰਗਾ, ਦੰਦ ਵੀ ਚਾਰ,
ਚਾਰ ਦੰਦਾਂ ਘੱਗਰਾ ਬਣਾ ਕੇ ਸੂ ਥੱਲੋਂ ਖੁੱਲਾ ਲੇਵੇ ਦੀ ਐ ਫੀਟਿੰਗ ਆ ਲੇਵਾ ਜਿਹਨੂੰ ਕਹਿੰਦੇ ਨੇ ਪੰਜਾਬੀ ਚ।
ਖੁੱਲਾ ਲੇਵਾ ਬਣਾਊਗੀ। ਹਾਂ, ਥਣਾਂ ਦਾ ਗੈਪ ਬਹੁਤ ਸੋਹਣਾ ਬਣਾਊਗੀ ਤੇ ਕੱਲਾ ਕੱਲਾ ਲੱਗਿਆ।
ਦੇਖੀ ਜਮਾ ਬੱਚਾ ਹੀ ਇੱਕ ਤਰ੍ਹਾਂ ਦਾ ਬਰੇ ਹਲਤਾਰਾ
ਜੇ ਗੱਲ ਕਰ ਲਈਏ, ਲੱਗਿਆ ਵੀ ਗੈਪ ਤੇ ਆ। ਸਾਈਡ ਤੋਂ ਦਿਖਾ ਗੈਰੀ ਹੋ ਕੇ ਓਏ, ਸਾਈਡ ਦੇ ਹੋ ਜਾ, ਸਾਈਡ ਵਾਲੇ ਬੰਨੇ ਇੱਥੋਂ ਦਿਖਾ ਦੇ।
ਦੇਖ
ਲੈ ਚੱਲ ਬਾਈ, ਲੈ ਚੱਲ। ਇਹ ਆ ਗਈ ਪਿਓਰ ayershire ਦੇ ਵਿੱਚ, ਆਰਡਰ ਰੱਖੂਗੀ ਫਿਕਸ ਜਮਾ,
ਇਹਦੇ। ਹਾਂ ਪਿਆਰ ਇਹਦੇ, ਹਾਂ ਆਪਾਂ ਇਹਦੇ ਚ ਬੋਲਣਾ ਨਹੀਂ ਬੜਾ ਭਰਾ ਮੇਰੇ ਤਾਂ ਆਪਦੇ ਆਪ ਹੀ ਦੱਸ ਦੂਗੀ ਮੈਂ ਹੈਗੀ ਆ।
ਆਪੇ ਬੋਲੂਗੀ।
ਹਾਂ
ਲੈ ਚੱਲ, ਲੈ ਚੱਲ, ਇਹਨੂੰ ਆਰਡਰ ਸੋਹਣਾ ਬਹੁਤ ਬਣਾਊ। ਦਿਨ ਕਿੰਨੇ ਬਾਕੀ ਨੇ?
ਵੀਰੇ 4-5 ਦਿਨ ਲੈ ਜੂ, ਇੱਕ ਇੱਕ ਦੋ ਵੱਧ ਵੀ ਲਿਜਾ ਸਕਦੇ ਪਸ਼ੂ ਦਾ ਨਾ ਪਤਾ ਨਹੀਂ ਹਨਾ।
ਠੀਕ ਹੈ ਗੱਲ, 5 ਤੋਂ 7 ਦਿਨ ਕਹਿ ਸਕਦੇ ਆ।
ਹਾਂ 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 ਇੱਕ ਦਿਨ ਕਮਾ ਲਓ ਬ੍ਰਦਰ।
ਘੁਮਾ ਲਓ ਜੀ, ਘੁਮਾ ਲਓ, ਘੁਮਾ ਲਓ, ਘੁਮਾ ਕੇ ਰੋਕ ਮਾੜੀ ਜੀ, ਇਹ ਘੁਮਾ ਕੇ ਰੋਕ ਲਾ, ਇੱਥੇ, ਇੱਥੇ ਰੋਕ ਲਾ, ਇੱਥੇ ਰੋਕ ਲਾ।
ਦੇਖ ਆਏ ਹਾਏ ਮੂੰਹ ਦੀ ਫੇਸ ਕੁਆਲਿਟੀ ਦੇਖ,
ਇਹਦੇ ਕੰਨ ਜੇ ਕਰਾ ਲਾ ਖੜੇ ਮਾੜੇ ਜੇ, ਫਿਰ ਬਾਹਲੀ ਸੋਹਣੀ ਲੱਗੂਗੀ। ਲੈ ਚੱਲ ਬਾਈ,
ਬਾਹਲੀ ਫੇਸ ਕੁਆਲਿਟੀ ਬਾਹਲੀ ਚੰਗੀ ਆ ਬੱਸੀ ਦੀ। ਇੱਧਰ ਖੜਾ ਲਾ ਇੱਕ ਮਿੰਟ, ਬਾਹਲੀ ਨਹੀਂ ਆਇਆ ਚੰਗੀ ਆ ਬੱਸੀ ਯਾਰ, ਹੱਦੋਂ ਵੱਧ
ਇਹ ਲੈ ਚੱਲ, ਲੈ ਚੱਲ, ਕੋਈ ਗੱਲ ਨੀ, ਪਰੇਸ਼ਾਨ ਨਾ ਕਰ ਜਾਦੇ, ਲੈ ਚੱਲ।
ਬਾਹਲੀ ਚੰਗੀ ਆ, ਠੰਡੀ ਜਾਤ ਵਾਲੀ ਆ ਭਰਾ ਮੇਰਾ।
ਥੋੜਾ ਜਿਹਾ ਸਾਡੇ ਸਮਾਨ ਤੋਂ ਕਰਦੀ ਆ ਨਾ,
ਨਾ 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 ਭੋਰਾ ਵੀ ਨਹੀਂ ਯਾਰ ਰੱਬਾ,
ਤੁਰਦੀ ਐ ਨਾ ਜਿਵੇਂ ਫਿਲਮੀ ਐਕਟਰਨੀਆਂ ਤੁਰਦੀਆਂ ਹੁੰਦੀਆਂ ਨੇ ਨਾ, ਮਟਕ ਮਟਕ।
ਚਲੋ ਬਿਲਕੁਲ ਡਿੱਟੋ ਕਾਪੀ। ਦੇਖੀ ਝਾਕਣੀ ਝੁਕਣੀ ਬਹੁਤ ਸੋਹਣੀ ਆ ਬੱਸੀ ਦੀ ਯਾਰ। ਵਿੱਚ ਵਿੱਚ
ਕੱਦ ਚੰਗਾ, ਹਰੇਕ ਪੱਖ ਤੋਂ ਚੰਗੀ ਕਹਿ ਸਕਦੇ ਆ, ਹਰੇਕ ਪੱਖ ਤੋਂ।
ਹਾਂ ਬਈ
ਇਹ ਇੱਥੋਂ ਦਿਖਾ ਦੇ ਗੈਰੀ, ਇੱਛਾ ਮੇਰੀ ਵੀ ਐ ਖੜੇ ਜੇ ਕੰਨਾਂ 'ਚ ਜਿਹਦੀ ਫੇਸ ਕੁਆਲਿਟੀ ਤੇ ਕੈਮਰਾ ਮਾਰਿਆ ਜਾਵੇ ਨਾ, ਗੱਲ ਇਹ ਹੋਰ ਹੋ ਜੂਗੀ।
ਗੱਲ ਹੋਰ ਹੀ ਬਣ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਜੇ।
ਲੈ ਚੱਲ ਅੰਦਰ ਨੂੰ ਬਾਈ। ਓਰੀਜਨਲ ayershire ਵੱਛੀ ਮਿਲੂਗੀ ਪਿੰਡ ਧੌਲਿਓਂ ਬਾਈ ਚਮਕੌਰ ਸਿੰਘ ਲਵੋਂ।
ਹਾਂ, ਦੰਦਾਂ ਦੇ ਵਿੱਚ ਬੱਚਾ ਹੀ ਹੈ ਬਾਈ ਇਹ।
4 ਦੰਦ, ਦੁੱਧ ਤੁਹਾਡੀ ਸੇਵਾ ਦਾ, ਚਾਹੇ 15 ਲੈ ਲਿਓ ਚਾਹੇ 25 ਲੈ ਲਿਓ।
ਬਿਲਕੁਲ।
ਠੀਕ ਆ ਗੱਲ।
ਦੁੱਧ ਤਾਂ ਇਹ ਜਾਤ ਬਾਹਲੀ ਚੰਗੀ ਆ ਭਰਾ ਮੇਰਾ, ਵਿੱਚ ਲੋਕਾਂ ਦੇ ਇੱਕ ਭਰਾ ਦੇ ਫਾਰਮ ਦੇਖਿਆ।
ਇੱਕ ਖਾਸੀਅਤ ਹੋਰ ਦੱਸਦਾ ayershire ਦੀ, ਕਹਿਣ ਵਾਲੀ ਗੱਲ ਨਹੀਂ, ਨੈੱਟ ਤੇ ਇਹਦੀ ਹਿਸਟਰੀ ਸਰਚ ਕਰ ਲਿਓ। HF ਦੇ ਮੁਕਾਬਲੇ ਇੱਕ ਤਾਂ ਇਹ ਗਰਮੀ ਨਹੀਂ ਮੰਨਦੀ ਬਿਲਕੁਲ ਵੀ, ਇਹਨੂੰ ਜਿੰਨੀ ਮਰਜ਼ੀ ਗਰਮੀ 'ਚ ਰੱਖ ਲਿਓ,
ਬਿਲਕੁਲ। ਬੱਚਾ ਇਹ ਇੱਕ ਇਹਦੀ ਖਾਸੀਅਤ ਹੋਰ ਆ ਗੁਰੀ, ਇਹ 10 ਸੂਏ ਚੋਲੇ ਬੁੜੀ ਨਹੀਂ ਹੁੰਦੀ।
ਫੈਟ ਪਰਸੈਂਟੇਜ ਵੀ ਇਹਦੀ ਫੁੱਲ ਆਉਂਦੀ ਹੈ।
ਹਾਂ
ਉਹ ਤੁਸੀਂ ਪਹਿਲਾਂ ਸਰਚ ਕਰਿਓ ਫੇਰ ਖਰੀਦਿਓ ਇਹਦੀਆਂ ਖਾਸੀਅਤ।
ਹਾਂ, ਬਸ ਬੰਦ।
ਪੈਸੇ ਦੇ
ਪੈਸੇ ਤਾਂ ਮਹਾਂ ਜੇ 85 ਮੰਗਦੇ ਤਾਂ ਵੀ ਥੋੜਾ, 75,000 ਦੀ ਬੱਸੀ ਬੱਸੀ ਦੇ ਦਾਂਗੇ ਭਰਾ ਮੇਰੇ, ਉਹ ਚ ਮਾਣ ਤਾਣ ਹੀ ਹੋਊਗਾ, ਸਿਰਫ ਲੋਹੜੀ ਦਾ ਦੇਣਾ ਬਾਈ, ਤਾਂ ਤੈਨੂੰ ਕਹਿਣਾ ਮੈਂ।
ਠੀਕ ਹੈ।
ਹਾਂ ਬਿਲਕੁਲ, ਬੱਚਾ ਦੇਖੀ।
ਦੇਣਾ ਲੋਹੜੀ ਤੇ ਬਾਈ ਕਹਿੰਦਾ ਤੋਹਫਾ ਹੀ ਆ ਸੱਜਣਾ ਨੂੰ, ਇਹ ਦੇਵਾਂਗੇ 75,000 ਦੀ।
ਹਾਂ ਹਾਂ ਬਿਲਕੁਲ,
ਐਂ ਦਿਖਾ,
ਦਿਖਾ ਦੇ ਦਿਖਾ ਦੇ,
ਇੱਥੋਂ ਦਿਖਾ ਦੇ। ਹੁਣ ਇਹ ਚ ਨਾ ਮੈਨੂੰ ਐ ਕਹਿ ਦੋ ਵੀ ਇਹ ਵੀ ਕ੍ਰੋਸ ਹੈ,
ਕਿਤੇ ਹੱਥ ਨਹੀਂ ਧਰਾਉਂਦੀ ਬੱਸੀ ਬਾਈ ਯਾਰ।
ਕਾਰਨ ਦੱਸ ਦਿਓ ਕ੍ਰੋਸ ਕਹਿਣ ਦਾ, ਜਿਹੜਾ ਸੱਜਣ ਆਖੂਗਾ ਵੀ ਕਿੱਥੋਂ ਕ੍ਰੋਸ ਆ ਗਈ।
ਹਾਂ ਵੀ ਕਿੱਥੋਂ ਕ੍ਰਾਸ ਆ ਗਈ। ਹਾਂ,
ਤੇ ਫੇਸ ਕੁਆਲਿਟੀ ਤੋਂ ਲਾ ਕੇ
ਇੱਕ ਕੱਦ ਵਾਲੀ ਦੱਸ ਦੇ ਗੁਰੀ ਵੀ ਕੱਦ ਵਾਲੀ ਉਹ ਨਹੀਂ ਹੈਗੀ ਵੀ ਸਹੀ।
ਸ਼ਾਨਦਾਰ ਬੱਚਾ ਹੀ ਹੈ, ਦੰਦਾਂ 'ਚ ਵੀ 4 ਦੰਦ ਹੈ, ਤੇ ਇਹਦੀ ਝਾਕਣੀ ਝੁਕਣੀ, ਇਹਦੀ ਖੜਨੀ ਜਿਵੇਂ ਆਪਾਂ ਕਹਿ ਲਈਏ ਨੁਕਰੀਆਂ ਬਸ਼ੇਰੀਆਂ ਦੀ ਹੁੰਦੀ ਆ, ਉਹ ਗੱਲਬਾਤ ਹੀ ਆ।
ਨਾਲੇ ਇੱਕ ਦੇਖੀ ਦੇਖੀ। ਬਿਲਕੁਲ ਬਿਲਕੁਲ,
ਇੱਥੋਂ ਘੇਰਾ ਹੋਰ ਦਿਖਾ ਦੇ ਕਰੀ ਓਏ, ਐਂ ਜੀ ਕਰਦਾ ਵੀ ਇਸੇ ਨੂੰ ਦਿਖਾਈ ਜਾਈਏ।
ਕੁਛ ਕਹਿੰਦੀ ਨਹੀਂ ਜਰੀ ਕਰਮ ਵਾਲੀ ਇਹਨੇ।
ਕਿੰਨਾ ਕੁ ਦੱਸਿਆ ਰੇਟ ਦਾ? 75।
75 ਦੀ ਦੇ ਦਾਂਗੇ ਬਾਈ ਯਾਰ, ਮਾਨ ਤਾਨ ਕਰ ਦਾਂਗੇ।
ਥੋੜਾ ਬਹੁਤਾ ਮਾਨਤਾਨ ਆ ਲੋਹੜੀ ਕਰਕੇ।
ਦੇਖੀ ਯਾਰ, ਮੋੜਦੇ ਨਹੀਂ ਹੁੰਦੇ ਜਿਹੜਾ ਬੰਦਾ ਆ ਗਿਆ ਯਾਰ, ਜਿਹਦਾ ਬੰਦਾ ਉਹੀ ਫੋਨ ਲਾਈ ਜਾਂਦਾ ਤਾਂ ਕਹਿਣਾ ਕੀ ਆ ਬਾਈ, ਇੱਕ ਵਾਰੀ ਹੋਰ ਆ ਤੇਰੇ ਜੋ ਤੇਰੇ ਕਹਿਣਾ ਬਾਈ, ਸਵਾਦ ਆਏ ਨਾ ਫੋਨ ਲਾਇਆ ਕਰਨ ਵੀਰ ਬਣ ਕੇ।
ਹਾਂ ਠੀਕ ਹੈ,
ਆਪਾਂ ਉਹਨੂੰ ਐ ਨਹੀਂ ਮਾੜਾ ਨਹੀਂ ਕਹਿੰਦੇ ਸਵਾਦ ਆਏ ਨੂੰ ਵੈਸੇ ਵੀ ਬਿੰਦੇ ਬਿੰਦੇ ਪਰੇਸ਼ਾਨ ਕਰਨਾ ਔਖਾ ਹੋ ਜਾਂਦਾ।
ਠੀਕ ਹੈ ਗੱਲ, ਨਾ ਠੀਕ ਹੈ ਗੱਲ,
ਇੱਕ ਕਹਿੰਦਾ ਤੇਰਾ ਪਿੰਡ ਕਿਹੜਾ, ਆਪਾਂ ਦੱਸਤਾ ਹੁਣ ਵੀ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਮੇਰਾ ਬਾਈ।
ਠੀਕ ਹੈ ਗੱਲ। ਹੋਈ ਸਾਈਡ ਨੂੰ, ਹੋਈ ਸਾਈਡ ਨੂੰ।
ਹਾਂ,
ਫੇਸ ਕੁਆਲਿਟੀ ਤੋਂ ਸ਼ੁਰੂ ਕਰਦੇ ਤੇ ਨਾਲੇ ਥਣ ਦਾ ਸਾਈਜ਼ ਦਿਖਾ ਦੀ ਇਹਦਾ। ਇਹਦਾ ਸੂਆ ਚਮਕੌਰ ਤੋਰੋ ਜੀ,
ਭਲੂਣ ਬੱਸੀ ਇਹ ਆ ਵੀ ਇਹ ਵੀ ਚਾਰ ਦੰਦੀ ਹੈ।
4 ਦੰਦ ਸੂਆ ਪਹਿਲਾ, ਥਣ ਲੱਗਿਆ ਦੂਰਾ ਮੱਝਾਂ ਨਾਲ ਦਾ।
ਬਸ ਵਧੀਆ ਇੱਕ ਨੰਬਰ ਆ ਬੱਸੀ ਜਿੰਨੀ ਹੈਗੀ ਗਾ।
ਲੈ ਚੱਲ ਇੱਥੋਂ ਗਹਿਰੀ ਪਛਾਣ ਹੋ ਕੇ ਦਿਖਾ, ਲੰਮਾਈ ਲੰਬੂਈ ਮਾਰ ਕੇ ਓਏ। ਦੰਦਾਂ 'ਚ ਵੀ 4 ਦੰਦ ਆ, ਦੋਨੇ 4-4 ਦੰਦ ਨੇ।
ਹਾਂ, ਬੱਚੇ ਹੀ ਨੇ ਭਲੂਣ ਬੱਸੀਆਂ ਨੇ ਵੀਰੇ ਯਾਰ,
ਤੇ ਜੇ ਕਿਸੇ ਸੱਜਣ ਨੇ ਯਾਰ ਜੋੜੇ ਹੀ ਲਿਜਾਣਾ ਨਾ, ਘਰੇ ਖੜੇ ਜਚਣਗੀਆਂ ਬਈ।
ਜਚਣਗੀਆਂ ਵੀ ਐ, ਨਾਲੇ ਨਰਮ ਸੁਭਾਅ ਦੀਆਂ ਨੇ, ਉਹ ਨਹੀਂ ਹੈਗੀ ਵੀ ਸਾਊ ਸੁਭਾਅ ਦੀਆਂ ਨੇ ਬਿਲਕੁਲ।
ਥਣ ਦਾ ਸਾਈਜ਼ ਬਹੁਤ ਸੋਹਣਾ, ਦੂਰਾ ਥਣ ਲੱਗਿਆ ਤੇ ਆਰਡਰ ਇਹਨੇ ਵੀ ਕਰਮ ਵਾਲੀ ਨੇ ਫਿਕਸ ਹੀ ਰੱਖਣਾ, ਬਣਾਉਣਾ ਸੋਹਣਾ ਆਰਡਰ ਪੂਰਾ।
ਮੁੱਠੀ ਆ। ਹਾਂ ਹਾਂ, 7 ਕੁ ਦਿਨ ਇਹਦੇ ਸੀ 7 ਦਿਨ ਰਹਿੰਦੇ ਗੁਰੀ ਦੇ ਵੀ।
ਇੱਕ ਗੱਲ ਹੋਰ ਹੁੰਦਾ, ਗਾਵਾਂ ਨੂੰ ਕਈਆਂ ਨੂੰ ਪਿਛਲੇ ਪਿਛਲੇ ਬੰਨੇ ਨੂੰ ਆਰਡਰ ਹੁੰਦਾ, ਪਰ ਇਹਦਾ ਆਰਡਰ ਅਗਲੇ ਥਣ ਤੋਂ ਗਾਂ ਵਾਲੇ ਬੰਨੇ ਵੀ ਕਰ ਲਿਓ ਚੈੱਕ, ਫਿਰ ਕਿੰਨਾ ਗਾ ਆਪਾਂ ਨੂੰ ਕਹਿਣ ਦੀ ਲੋੜ ਨਹੀਂ, ਕੁਆਲਿਟੀ ਚੈੱਕ ਕਰ ਸਕਦੇ ਹੋ।
ਠੰਡੀ ਠੰਡੀ ਬਹੁਤ ਆ ਭਰਾ ਮੇਰੇ, ਵਿੱਚ ਕਹਿੰਦੇ ਡਰਦੀ ਨਹੀਂ ਹੁੰਦੀ, ਡਰਦੀ ਭੋਰਾ ਵੀ ਨਹੀਂ। ਦੇਖੀ ਲੈ ਆ ਖੜ ਗਈ।
ਹਾਂ ਲੈ ਚੱਲ, ਲੈ ਚੱਲ, ਥੋੜੀ ਜਿਹੀ ਤੋੜ ਦੇ ਗਾਹਾਂ ਨੂੰ, ਤੋੜ ਦੇ ਤੋੜ ਦੇ, ਹੱਥ ਨਾ ਮਾਰੇ ਤੇ ਉੱਥੇ ਹੀ ਖੜ ਜਾ।
ਚੱਲ
ਦੰਦਾਂ 'ਚ 4 ਦੰਦ, ਸੂਆ ਪਹਿਲਾ, ਦਿਨ ਕਿੰਨੇ ਬਾਕੀ ਨੇ ਚਮਕੌਰ ਸਿੰਘ ਦੇ?
7 ਕੁ ਦਿਨ, 6-7 ਦਿਨ ਰਹਿੰਦੇ ਬਾਈ।
5 ਤੋਂ 7 ਦਿਨ ਇਕੱਠੇ ਹੀ ਸੂਣਗੀਆਂ ਦੋਨੇ ਹਨਾ।
ਹਾਂ, 5 ਤੋਂ 7। ਹਾਂ ਹਾਂ, ਇਕੱਠੇ ਜੀ ਨੇ ਬਸ ਉਹ ਹੋਇਆ।
ਕਮਾ ਲਓ ਜੀ, ਕਮਾ ਲਓ, ਕਮਾ ਲਓ, ਕਮਾ ਲਓ।
ਦੇਖਿਆ ਮੋੜ ਲੱਗਿਆ ਨਹੀਂ।
ਲਿਆ ਇੱਥੇ ਘੁਮਾ ਕੇ ਖੜਾ ਲਈ ਉਰਾਂ ਨੂੰ, ਧੁੱਪ ਜੀ ਚ ਮਾੜਾ ਜਿਹਾ ਫੇਸ ਕੁਆਲਿਟੀ ਤੇ ਮਾਰਦੀ ਗਰੀ ਕੈਮਰਾ। ਲਿਆ ਥੋੜਾ ਗਾਂਹ ਨੂੰ, ਇੱਥੇ ਰੋਕ ਲੈ ਜੇ ਰੁਕਦੀ ਆ।
ਕੁਛ ਨਹੀਂ ਕਹਿੰਦੀ, ਇਹ ਤਾਂ ਕਰਮ ਵਾਲੀ ਬਾਹਲੀ।
ਜਿਵੇਂ ਸੱਜਣ ਕਹਿੰਦੇ ਨੇ ਨਾ ਵੀ ਬੋਦੀ ਵਾਲੀ ਗਾਂ ਚਾਹੀਦੀ ਆਪਾਂ ਨੂੰ ਉੱਤਿਓਂ ਬੋਦੀ ਵਾਲੀ, ਉਹੀ ਗੱਲਬਾਤ ਆ।
ਹਾਂ, ਕਰਮ ਵਾਲੀ ਠੰਡੀ ਸੀਲ ਦਾ ਵਧੀਆ ਮਾਰ ਬੋਲੋ।
ਘੁਮਾ ਕੇ ਖੜਾ ਲਾ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਡਰਾ ਨਾ ਜਾਵੇ।
ਨਹੀਂ ਡਰ ਗਈ।
ਇੱਥੋਂ ਦਿਖਾ ਦੇ, ਜਿਵੇਂ ਬੋਦਾ ਜਿਹਾ ਕਹਿੰਦੇ ਨੇ, ਉਹ ਵੀ ਚੰਗਾ ਇਹਦੇ। ਜਾਤ ਨਸਲ ਵੀ ਚੰਗੀ ਆ।
ਸੀਲ ਠੰਡੀ ਦੇਖੀ ਬਹੁਤ, ਦੇਖੀ ਲੈ ਗੋਲੀ।
ਲੈ ਚੱਲ ਬਾਈ ਅੰਦਰ ਨੂੰ,
ਲੈ ਸਾਊ ਸੁਭਾਅ ਦੀ ਦੇਖੀ ਲੈ। ਆਇਆ।
ਲੈ ਚੱਲ, ਲੈ ਚੱਲ, ਲੈ ਚੱਲ।
ਨਹੀਂ ਨਹੀਂ, ਇੱਕ ਮੇਰੀ ਦੇਖ ਲਓ, ਉਹ ਨਹੀਂ ਹੈਗੀ ਵੀ ਲੱਤਾਂ ਮਾਰਨ ਵਾਲੀ, ਦੇਖੀ ਲੈ।
ਠੀਕ ਆ ਗੱਲ, ਸਵਾਦ ਹੀ ਠੰਡੀ ਬਿਲਕੁਲ, ਬੱਚੇ ਚੋਈ ਜਾਣ ਜਿਹੇ।
ਬਾਹਲੀ ਠੰਡੀ ਸੁਭਾਅ ਦੀ ਆ ਬਈ ਯਾਰ,
ਲੈ ਚੱਲ ਅੰਦਰ ਨੂੰ ਬਾਈ। ਸੂਆ ਪਹਿਲਾ, ਦੰਦਾਂ 'ਚ ਇਹ ਵੀ ਚਾਰ ਦੰਦ ਆ, ayershayervachi ਵੀ ਚਾਰ ਦੰਦ ਸੀ।
ਤੋਹਫਾ ਹੀ ਇੱਕ ਤਰ੍ਹਾਂ।
ਆਰਡਰ ਦਾ ਸਾਈਜ਼, ਆਰਡਰ ਦੀ ਸ਼ੇਪ ਤੇ ਥਣ ਦਾ ਸਾਈਜ਼, ਲੈਗ ਸਕੋਰ, ਰੰਗ ਰੂਪ, ਸੂਆ ਹਰੇਕ ਪੱਖ 'ਚ ਚੰਗੀ ਹੈ।
ਬਾਹਲਾ ਚੰਗਾ ਭਰਾ ਮੇਰੇ, ਜਾਤ ਪੱਖੋਂ ਵੀ ਬਹੁਤ ਚੰਗੀ ਆ ਭਰਾ ਮੇਰੇ ਦੋਨੇ।
ਬਾਕੀ ਪਸ਼ੂ ਖਰੀਦਣਾ ਹੁੰਦਾ ਤੁਸੀਂ ਨੇ, ਮੇਰਾ ਕੰਮ ਹੁੰਦਾ ਦਿਖਾਉਣਾ, ਤੁਹਾਡਾ ਕੰਮ ਹੁੰਦਾ ਤਸੱਲੀ ਕਰਕੇ ਨਿਰਖ ਪਰਖ ਨਾਲ ਆਪਦੀ ਸਮਝ ਨਾਲ ਤੁਸੀਂ ਨੇ ਸੱਜਣੋਂ ਪਸ਼ੂ ਲੈਣਾ ਹੁੰਦਾ।
ਦੇਖ ਕੇ ਲੈਣੀ, ਹਾਂ ਕੋਲੇ ਆ ਕੇ ਦੇਖ ਕੇ ਲੈਣਾ ਤੁਸੀਂ ਲੈਣੀ ਬਈ।
ਵਪਾਰੀ ਉਹਨੂੰ 25 ਕਹੇ, ਉਹਨੂੰ 30 ਕਹੇ ਵੀ ਪਾ ਦੂਗੀ, ਠੀਕ ਹੈ, ਪਰ ਉੱਥੇ ਤੁਹਾਡੀ ਸਮਝ ਨੂੰ ਕੰਮ ਕਰਨਾ ਚਾਹੀਦਾ ਵੀ ਇਹਨੇ ਸਾਡੇ ਘਰੇ ਜਾ ਕੇ 15 ਪਾਉਣਾ, 20 ਪਾਉਣਾ, 30 ਪਾਉਣਾ।
ਹਾਂ ਦੁੱਧ ਤੇ ਆਪਾਂ ਕਹਿੰਦੇ ਨਹੀਂ।
ਉਹ ਤੁਹਾਡੀ ਸਮਝ ਹੁੰਦੀ ਆ ਬਾਈ, ਕਿਉਂਕਿ ਇਹ ਸਾਹਾਂ ਵਾਲੀਆਂ ਚੀਜ਼ਾਂ ਨੇ।
ਹਾਂ ਬਿਲਕੁਲ ਵੀਰੇ।
ਨਾ ਤਾਂ ਮੈਂ ਵਪਾਰੀ ਨੂੰ ਸਕੈਨ ਕਰ ਸਕਦਾ ਹੁੰਨਾ ਵੀ ਅੰਦਰ ਉਹਦੇ ਕੀ ਹੈ, ਨਾ ਮੈਂ ਬਾਈ ਇਹ ਪਸ਼ੂਆਂ ਨੂੰ ਸਕੈਨ ਕਰ ਸਕਦਾ ਹੁੰਨਾ, ਕਿਉਂਕਿ ਐਕਸਰੇ ਮਸ਼ੀਨ ਹੀ ਸਕੈਨ ਕਰ ਸਕਦੀ ਹੁੰਦੀ ਆ ਵੀ ਹੱਡੀ ਕਿੱਥੋਂ ਟੁੱਟੀ ਹੋਈ ਆ, ਆਪਾਂ ਸਕੈਨ ਨਹੀਂ ਕਰ ਸਕਦੇ। ਉਹ ਤੁਸੀਂ ਪਸ਼ੂ ਲੈਣੇ ਹੁੰਦੇ ਨੇ ਭਰਾਵੋ ਆਪਣੀ ਸਮਝ ਨਾਲ। ਤੇ ਇੱਕ ਵਾਰੀ ਮੈਂ ਦੋਨਾਂ ਨੂੰ ਇਕੱਠੀਆਂ ਕਰਕੇ ਦਿਖਾ ਦੂੰਗਾ। ਇਹਦੇ ਪੈਸੇ ਚਮਕੌਰ
ਪੈਸੇ ਬਈ 67,000 ਦੀ ਦੇ ਦਾਂਗੇ।
ਇਹ ਦੇ ਦਾਂਗੇ 67 ਦੀ, ਤੇ ਇਹਦੇ ਮੰਗਦਾ ਬਾਈ 75। ਲੈ ਨਾਲ ਜੋੜ ਕੇ ਦਿਖਾ ਦੇਣਾ, ਜੋੜੀ ਬਣਾ ਦੇਣਾ। ਲੈ ਖੋਲੀ ਚਮਕੌਰ, ਇੱਥੇ ਖੜਾ ਦਿਆਂ ਮੋੜ ਕੇ। ਆਹ ਜੋੜੀ ਮਿਲੂਗੀ ਤੁਹਾਨੂੰ, ਚਾਰ ਚਾਰ ਦੰਦ, ਸੂਆ ਪਹਿਲਾ, ਘਰੇ ਖੜੀਆਂ ਜਿੱਚਣਗੀਆਂ। ਲੈ ਇੱਥੋਂ ਚੈੱਕ ਕਰ ਸਕਦੇ ਹੋ।
ਬੱਚੇ ਹੀ ਨੇ ਨਾਲੇ ਬਈ ਇਹ 4-5 ਸੂਏ ਚੋਲੂ ਵਾਲਾ ਬੰਦਾ।
ਠੀਕ ਹੈ ਗੱਲ। ਨੰਬਰ ਬੋਲ ਦੇ ਬਾਈ ਤੇਰਾ।
ਨੰਬਰ 9779475644 75।
9774975644 ਬਾਈ ਦਾ ਨੰਬਰ ਹੈ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।